ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਵੀ ਆ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਨੇੜੇ ਸ਼ਹਿਰ ਭਦੌੜ, ਭਾਈ ਰੂਪਾ, ਸਲਾਬਤਪੁਰਾ ਤੇ ਇੱਕ ਪਾਸੇ ਤਪਾ ਰਹਿ ਜਾਂਦਾ ਬਾਈ।
ਹੂੰ ਜੀ ਹੂੰ ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ ਇਹ।
ਦੂਜਾ ਸੂਆ। ਕਦੋਂ ਸੂਈ ਆ ਬਾਈ?
ਹਾਂਜੀ, ਇਹ ਬਾਈ ਸਵੇਰੇ ਸੂਈ ਅੱਜ।
ਠੀਕ ਆ ਬਾਈ,
ਹਾਂਜੀ, ਸਵੇਰੇ ਸੂਈ ਸੀ ਮੰਨ ਕੇ ਚਲੋ ਪੰਜ ਕੁ ਵਜੇ, ਤੇ ਆਹ ਜੇਰ ਪਈ ਆ ਇਹਦੀ।
ਠੀਕ ਆ। ਜੇਰ ਬਾਈ ਬੱਟਲ ਚ ਰੱਖੀ ਹੋਈ।
ਹਾਂਜੀ ਹਾਂ,
ਠੀਕ ਆ ਬਾਈ। ਬੱਚਾ ਕੀ ਆ?
ਬੱਚਾ ਬਾਈ।
ਬੱਚਾ ਬਾਈ।
ਹਾਂਜੀ ਹਾਂ
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬਾਈ, ਇਹਦਾ ਆਪਾਂ ਛੇ ਕਿਲੋ ਬਾਹਲਾ ਕਰਤਾ ਬਾਈ।
ਠੀਕ ਆ, ਠੀਕ ਆ।
ਹਾਂ, ਕੁਛ ਬੱਚਿਆਂ ਨੂੰ ਜਗ੍ਹਾ ਤਾਂ।
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਹੋ।
ਹਾਂਜੀ ਹਾਂ, ਥਣ ਮੁੱਠੀ ਵਾਲਾ ਬਾਈ, ਬਾਹਲੀ ਚੰਗੀ ਚਵਾਈ ਆ ਬਾਈ। ਆਪਾਂ ਕਰਕੇ ਦਿਖਾ ਦਿੰਨੇ ਕਿਰਾਂ, ਤੋਰ ਲਓ ਤੁਸੀਂ।
ਹਾਂ, ਨਾੜਾ ਨੂੜਾ ਚੰਗੀਆਂ, ਆਰਡਰ ਕਮਾਲ ਦਾ ਸੋਹਣਾ ਆਰਡਰ ਤਿਆਰ ਕਰਿਆ।
ਹਾਂ,
ਲੈ ਬਾਈ, ਢਿੱਲਾਂ ਢੁੱਲਾਂ ਹਜੇ ਚਵਾਈ ਜੇ ਸ਼ਾਮ ਤੱਕ ਟਾਈਮ ਪਿਆਗਾ ਉਹਦੇ ਨੂੰ।
ਸਾਨੂੰ ਤਾਂ ਨੇੜੇ ਲੱਗਣ ਦੀ ਲੋੜ ਨਹੀਂ, ਤੁਸੀਂ ਆਪ ਹੀ ਹੱਥ ਲਾ ਕੇ ਵੀਡੀਓ ਬਣਵਾ ਸਕਦੇ ਹੋ ਬਾਈ।
ਹਾਂ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਹੈ।
ਬਿਲਕੁਲ ਬਾਈ।
ਫੁੱਲ ਆ ਬਾਈ, ਤੋੜ ਕੇ ਦਿਖਾ ਦੇ। ਠੰਡੀ ਠੰਡੀ ਫੁੱਲ ਆ।
ਹਾਂ ਬਾਈ, ਠੰਡੀ ਫੁੱਲ ਆ, ਗਰਮੀ ਦਾ ਤੋਹਫਾ ਹੀ ਆ ਬਾਈ,
ਹੂੰ ਗਰਮੀ ਦਾ ਤੋਹਫਾ, ਗਰਮੀ ਜਮਾ ਨਹੀਂ ਮੰਨਣੀ।
ਜਮੇ ਨਹੀਂ ਮੰਨਦੀ ਬਾਈ। ਜਰਸੀ ਦਾ ਕਰਾਸ ਫੈਂਟ ਫੁੱਲ ਆ, ਫੌਂਟ ਫੁੱਲ ਆਊਗੀ ਬਾਈ, ਜਿੰਨੀ ਕਹਿੰਦੇ ਫੈਂਟ ਉਹਨੂੰ ਹੀ ਆਊਗੀ।
ਫੈਟ ਫੁੱਲ ਆਊ, ਫੈਟ ਫੁੱਲ ਆਊ। ਹੂੰ ਸਹੀ ਗੱਲ।
ਮੈਂ ਵਰਗਾ ਦਾ ਗਾਲਾ ਪੱਟੀ ਬੈਠੀ ਆ, ਕੋਈ ਐ ਨਹੀਂ ਪਸ਼ੂ ਨੂੰ ਜਮਾ ਹੀ।
ਹੂੰ ਸਹੀ ਗੱਲ।
ਹਾਂਜੀ ਹਾਂ,
ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬੜਾ ਕਮਾਲ ਦਾ, ਥਣ ਬੜਾ ਚੰਗਾ ਲੱਗਿਆ ਬਈ।
ਜਰਸੀ ਦਾ ਕ੍ਰਾਸ ਪੈਂਦੀ ਆ ਬਾਈ, ਬਹੁਤ ਚੰਗਾ ਬਾਈ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂਜੀ ਬਾਈ,
ਚਵਾਈ ਚਵੂਈ ਵੀ ਬਾਈ ਕਹਿੰਦਾ ਨੰਬਰ ਇੱਕ ਹੈ।
ਜਮਾ ਬਾਈ ਨੰਬਰ ਇੱਕ।
ਹੂੰ ਲਿਆ ਮੋੜ ਲੈ ਬਾਈ, ਬਾਕੀ ਤੋਰਾ ਤਾਰਾ ਚੰਗਾ ਹੈਗਾ।
ਹਾਂ, ਮੋੜ ਲਿਆ ਬਾਈ। ਹਾਂਜੀ ਹਾਂ,
ਤੇ ਮੁੱਲ ਕੀ ਰਹੂ ਇਹਦਾ?
ਇਹਦਾ ਮੁੱਲ ਬਾਈ ਸਤਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ, ਪਚਵੰਜਾ ਹਜ਼ਾਰ ਦੀ ਆਪਾਂ ਬਾਹਰ ਦੇਣੀ ਆ ਬਾਈ।
ਠੀਕ ਆ, ਠੀਕ ਆ।
ਠੀਕ ਆ ਨਾ?
ਹੂੰ
ਹਾਂ, ਬਸ ਐਵੇਂ ਬਾਹਲਾ ਮੁੱਲ ਕਰੀਦਾ ਬਾਈ, ਸੱਠ ਕਰਾ ਲਓ, ਪੈਂਹਠ ਕਰਾ ਲਓ, ਕੋਈ ਦਮ ਵਾਲੀ ਗੱਲ ਨਹੀਂ।
ਠੀਕ ਆ।
ਹਾਂ
ਸਤਵੰਜਾ ਹਜ਼ਾਰ ਰੁਪਿਆ ਮੁੱਲ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਜਿਹੜਾ ਆਪਾਂ ਵੈੜ ਦੇ ਦਿਆਂਗੇ।
ਹਾਂਜੀ ਹਾਂਜੀ ਬਾਈ।
ਕੋਈ ਚੱਕਰਾਂ 'ਚ ਨਹੀਂ ਪੈਣਾ, ਕੋਈ ਸੌਦੇਬਾਜ਼ੀ ਹੂੰ ਕੋਈ ਸੌਦੇਬਾਜ਼ੀ ਨਹੀਂ ਕਰਨੀ ਬਾਈ ਕਹਿੰਦਾ।
ਨਹੀਂ ਨਹੀਂ ਬਾਈ, ਚੱਕਰਾਂ 'ਚ ਨਹੀਂ ਪੈਣਾ, ਕੋਈ ਫਾਇਦਾ ਨਹੀਂਗਾ। ਹਾਂ ਹਾਂਜੀ ਹਾਂ, ਚਵਾਈ ਚੂਈ ਬਾਈ ਪੰਪ ਵਾਂਗੂ ਮਰਦੀ ਆ ਬਾਈ, ਆਹ ਦੇਖ ਲਓ।
ਪੂਰੀ ਚੰਗੀ ਹੈ ਨਾ ਚਵਾਈ ਚਵਾਈ। ਲੈ ਬਾਈ ਕਿਆ ਬਾਤ ਆ ਹਨਾ, ਚਵਾਈ ਬਹੁਤ ਚੰਗੀ ਬਾਈ ਕਹਿੰਦਾ ਕਦੇ ਮੈਂ ਧਾਰ ਨਹੀਂ ਚੋਈ, ਫੇਰ ਵੀ ਦੇਖੋ ਚਵਾਈ ਕਿੰਨੀ ਸੋਹਣੀ ਕਰੀ ਜਾਂਦਾ ਬਾਈ।
ਹਾਂ, ਆਪਾਂ ਕਿਤੇ ਚੋਈ ਵੀ ਹੈ ਨਹੀਂ ਬਾਈ। ਹਾਂਜੀ ਹਾਂ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਨੰਬਰ ਇੱਕ।
ਹਾਂਜੀ ਬਾਈ, ਥੋੜਾ ਭਾਣਾ ਭੁਣਾ ਜਿਹਾ ਵੀ ਕਰਦੀ ਆ ਹਨਾ।
ਹੂੰ ਮਾੜਾ ਮੋਟਾ ਹੋ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ
ਲੈ ਚਵਾਈ ਚੂਈ ਬਾਈ ਫੁੱਲ ਚੰਗੀ ਆ।
ਹਾਂਜੀ,
ਠੀਕ ਆ ਬਾਈ, ਓਕੇ। ਆਰਡਰ ਬੜਾ ਚੰਗਾ ਦੀ ਸਨ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬੱਚਾ ਕੀ ਆ ਮਗਰ?
ਬੱਚਾ ਬਾਈ ਬੱਚਾ, ਗਰਮੀ ਜਮਾ ਨਹੀਂ ਮੰਨਦੀ ਡਾਕਟਰ, ਗਰਮੀ ਦਾ ਇੱਕ ਤਰ੍ਹਾਂ ਦਾ ਤੋਹਫਾ ਹੀ ਆ।
ਬੱਚਾ ਬਾਈ, ਠੀਕ। ਹੂੰ ਗਰਮੀ ਨਹੀਂ ਮਾਰ, ਸਹੀ ਗੱਲ ਆ। ਗਰਮੀ ਦਾ ਤਾਂ ਮੁੱਲ ਸਤਵੰਜਾ ਹਜ਼ਾਰ, ਪਚਵੰਜਾ ਹਜ਼ਾਰ ਦੀ ਵੜ ਦੇ ਦਿਆਂਗੇ ਬਾਈ।
ਮੁੱਲ ਸਤਵੰਜਾ ਹਜ਼ਾਰ ਆ, ਪਚਵੰਜਾ ਹਜ਼ਾਰ ਦੀ ਹਾਂ ਨਾ ਬਾਈ। ਹਾਂਜੀ ਬਾਈ ਹਾਂਜੀ।
ਅੱਗੇ ਬਾਈ ਦੋ ਨੰਬਰ।
ਕਿਹੜਾ ਸੂਆ ਸੂਈ ਵੀ ਆ ਵੀਰੇ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਆ ਬਾਈ।
ਠੀਕ ਆ। ਬੱਚਾ ਕੀ ਆ ਬਾਈ?
ਮਗਰ ਬੱਚਾ ਬਾਈ।
ਠੀਕ ਆ।
ਇਹਦੀ ਆਪਾਂ ਮਿਲਕਿੰਗ ਕਰਕੇ ਦਿਖਾ ਦਿੰਨੇ ਆ।
ਠੀਕ ਆ।
ਹਾਂ, ਸਾਡੇ ਨਾਲ ਲੇਡੀ ਜੀ ਚੋਂਦੀਆਂ ਨੇ। ਬੱਚਾ ਬੰਦ ਹੋ ਬਾਈ ਮੂਰੇ।
ਠੀਕ ਆ। ਹੂੰ
ਹਾਂਜੀ, ਐਰ ਸ਼ਹਿਰ ਬਰੀਡ ਆ ਬਾਈ, ਇਹ ਵੀ ਗਰਮੀ ਜਮਾ ਬਿਲਕੁਲ ਨਹੀਂ ਮੰਨਦੀ।
ਬਿਲਕੁਲ ਨਹੀਂ ਮੰਨਦੀ ਹੈ ਨਾ।
ਹਾਂਜੀ ਹਾਂ।
ਹੂੰ
ਇਹਦਾ ਬਾਈ ਲੈਣ ਦੇਣ ਵਾਲਾ ਮੁੱਲ ਤਰੇਹਠ ਹਜ਼ਾਰ ਰੁਪਿਆ।
ਠੀਕ ਆ।
ਠੀਕ ਆ, ਵਿੱਚੋਂ ਮਾਨਤਾਨ ਹੋ ਜਾਊਗਾ ਬੰਦੇ ਦਾ।
ਠੀਕ ਆ।
ਐਰ ਸ਼ਹਿਰ ਬਰੀਡ ਆ, ਬਿਲਕੁਲ ਗਰਮੀ ਨਹੀਂ ਮੰਨਦੀ।
ਹੂੰ ਠੀਕ ਆ।
ਠੀਕ ਆ ਨਾ, ਇਹਨੇ ਥੋੜਾ ਜਿਹਾ ਮੰਨ ਕੇ ਚਲੋ ਵੀ ਐਚ ਐਫ ਦਾ ਬੱਸਾ ਦਿੱਤਾ ਹੈ।
ਹੂੰ
ਠੀਕ ਆ ਨਾ, ਬੱਸੀ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਬਾਈ। ਕਿੰਨੇ ਬੋਲੇ ਤੇ ਹੁਣ?
ਹਾਂਜੀ, ਹੁਣ ਬਾਈ ਇਹ ਚੌਦਾਂ ਕਿਲੋ ਬਾਹਲਾ ਤਿਆਰ ਹੈ ਇਹ ਥੱਲੇ।
ਨੈਟ ਤਿਆਰ ਆ ਬਾਈ।
ਹਾਂ, ਨੈਟ ਤਿਆਰ ਆ।
ਠੀਕ ਆ ਬਾਈ।
ਹਾਂਜੀ ਹਾਂ, ਚਵਾਈ ਬਿਲਕੁਲ ਬਾਈ ਬਿਲਕੁਲ ਆ ਗਈ ਦੁੱਧ ਤੇ ਬਾਈ ਪਰਸੋਂ ਇਹ।
ਜਮਾ ਚਿੱਟਾ ਦੁੱਧ ਦੇਊਗੀ ਹਨਾ। ਹੂੰ ਬਰੀਡ ਬਹੁਤ ਚੰਗੀ ਆ, ਦੁੱਧ ਪੂਰਾ ਵਧੀਆ ਦੇਊਗੀ।
ਬਿਲਕੁਲ ਬਾਈ, ਐਰ ਸ਼ਹਿਰ ਬਰੀਡ ਆ। ਬਾਕੀ ਆਪਾਂ ਚਵਾਈ ਕਰਕੇ ਦਿਖਾ ਦਿੰਨੇ ਆ।
ਹਾਂ, ਬਾਕੀ ਬਾਈ ਚਵਾਈ ਆ ਜਿਹੜੀ ਕਰਕੇ ਦਿਖਾ ਨਾ, ਕੋਈ ਚੱਕਰ ਨਹੀਂ।
ਹਾਂ ਹਾਂ, ਕਿਉਂਕਿ ਆਪਣੇ ਤਾਂ ਬਾਈ ਬੁੜੀਆਂ ਹੀ ਚੋਂਦੀਆਂ ਨੇ ਹਨਾ।
ਠੀਕ ਆ।
ਹਾਂ
ਹੂੰ ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਫੂਸ ਚੰਗਾ ਕਰਮ ਵਾਲੀ ਦਾ, ਕੱਦ ਵੱਡ ਵੀ ਚੰਗਾ।
ਹਾਂਜੀ ਬਾਈ, ਬਿਲਕੁਲ ਬਿਲਕੁਲ।
ਮੁੱਲ ਤਰੇਹਠ ਹਜ਼ਾਰ ਰੁਪਈਆ।
ਮਿਲ ਤਰੇਹਠ ਹਜ਼ਾਰ ਰੁਪਈਆ ਬਾਈ। ਹਾਂ
ਚਵਾਈ ਦੇਖੋ ਬਾਈ, ਚਵਾਈ ਬਹੁਤ ਚੰਗੀ ਆ ਲੈ। ਹੂੰ ਚਵਾਈ ਚੰਗੀ ਆ ਨਾ।
ਬਿਲਕੁਲ, ਚਵਾਈ ਬਹੁਤ ਚੰਗੀ ਆ ਬਾਈ, ਠੰਡੀ ਸੀਲ ਆ ਬਾਈ।
ਹੂੰ
ਹਾਂ, ਐ ਨਹੀਂ ਕੋਈ ਗੱਲ, ਐ ਵੀ ਮੰਨ ਕੇ ਚੱਲੋ ਬੱਚਾ ਮੂਹਰੇ ਬੰਨ ਕੇ ਤੇ ਬਸ ਐ ਚੋ ਲੈਨੇ ਆਗੇ। ਹਾਂਜੀ ਬਾਈ।
ਹੂੰ ਠੀਕ ਆ ਬਾਈ।
ਹਾਂ
ਦੂਜਾ ਚ ਵੀ ਮਾਰ ਦੋ ਜੀ ਧਾਰਾ।
ਹਾਂ, ਨਹੀਂ ਹਿੱਲੇ ਹੋਣ ਦੀ ਤਾਂ ਗਾਰੰਟੀ ਹੈ ਬਾਈ। ਹਾਂ, ਕਿਉਂਕਿ ਬੁੜੀਆਂ ਚੋਂਦੀਆਂ ਨੇ, ਐ ਦੇਖ ਲਓ ਵੀ ਫੱਟੀ ਫੁੱਟੀ ਤੇ ਬਹਿ ਕੇ ਚੋਣੇ, ਐ ਗੱਲ ਨਹੀਂ ਵੀ ਪੀੜ੍ਹੀ ਤੇ ਬੈਠਿਆਂ ਤੇ ਕੋਈ ਦਿੱਕਤ ਆ ਜੂਗੀ।
ਹੂੰ ਚਵਾਈ ਚੁਈ ਠੀਕ ਆ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂਜੀ ਹਾਂ
ਹੂੰ ਚਵਾਈ ਚੁਈ ਚੰਗੀ ਆ, ਲੈ ਮੌਜ ਨਾਲ ਖੜੀ ਆ, ਗਾਲਾ ਕਰੀ ਜਾਂਦੀ ਆ ਬਾਈ।
ਹਾਂਜੀ ਹਾਂਜੀ ਹਾਂ, ਬਿਲਕੁਲ ਠੰਡੀ ਸੀਲ ਆ ਬਿਲਕੁਲ ਬਾਈ ਬਿਲਕੁਲ।
ਹੂੰ ਚੌਦਾਂ ਕੁ ਲੀਟਰ ਜਿਹੜਾ ਬੌਲੇ ਤੇ ਹੁਣ ਹੈਗੀ ਆ, ਬਾਅਦ ਚ ਦੁੱਧ ਆਣ ਬਾਈ ਉਹਦੇ ਪੈਣੇ ਦਾ।
ਹਾਂਜੀ ਬਾਈ, ਇਹ ਘੱਟੋ ਘੱਟ ਵੀਹ ਲੀਟਰ ਦੁੱਧ ਤੇ ਜਾਊਗੀ ਬਾਈ।
ਅੱਛਾ।
ਹਾਂ, ਵੀਹ ਲੀਟਰ ਦੁੱਧ ਦੀ ਆਪਣੀ ਗਾਰੰਟੀ ਹੈਗੀ।
ਹੂੰ ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ ਆ ਬਾਈ ਬੱਚੀ। ਹਾਂ ਹਾਂ ਹਾਂ, ਐਰ ਸ਼ਹਿਰ ਬਰੀਡ ਤਾਂ ਬਾਈ ਮਿਲਦੀ ਨਹੀਂ, ਤੈਨੂੰ ਪਤਾ ਅੱਜ ਕੱਲ ਹਨਾ।
ਹੂੰ ਸਹੀ ਗੱਲ ਆ। ਮੁੱਲ ਵੀ ਜਾਇਜ਼ ਹੀ ਆ ਤਰੇਹਠ ਹਜ਼ਾਰ।
ਹਾਂ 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 ਬਿਲਕੁਲ ਬਾਈ, ਲੈਣ ਦੇਣ ਵਾਲਾ ਮੁੱਲ ਤਰੇਹਠ ਹਜ਼ਾਰ ਰੁਪਇਆ, ਬਸ ਵਿੱਚੋਂ ਮਾਨਤਾਨ ਕਰਾਂਗੇ ਬੰਦੇ ਦਾ।
ਹੂੰ ਠੀਕ ਆ।
ਹਾਂ ਹਾਂ, ਪੰਪ ਵਰਗੀ ਬਿਲਕੁਲ ਬਾਈ, ਥਣ ਥੁਣ ਚੰਗਾ ਲੱਗਿਆ ਬਾਈ, ਚਵਾਈ ਬਹੁਤ ਚੰਗੀ ਆ।
ਚਵਾਈ ਬਹੁਤ ਚੰਗੀ ਆ ਬਾਈ, ਵੱਡੀ ਗੱਲ ਆ ਚਵਾਈ, ਚਵਾਈ ਆ ਜਿਹੜੀ ਨਿਬੜਦੀ ਆ ਲੈ।
ਹਾਂਜੀ ਹਾਂਜੀ, ਬਿਲਕੁਲ ਨਿਬੜਦੀ ਆ ਜੀ।
ਹੂੰ ਸਹੀ ਗੱਲ ਆ।
ਹਾਂਜੀ ਹਾਂ, ਬਾਕੀ ਆ ਕੇ ਚਵਾਈ ਕਰਕੇ ਬੰਦਾ ਆਪਣੇ ਘਰੋਂ ਲਿਜਾ ਸਕਦਾ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਬਾਈ।
ਹਾਂ ਹਾਂ ਹਾਂ
ਹੂੰ ਚੰਗੀ ਆ ਬਾਈ ਬਰਡ, ਮੁੱਲ ਵੀ ਜਾਇਜ਼ ਆ ਤਰੇਹਠ ਹਜ਼ਾਰ ਰੁਪਈਆ, ਬਰੀਡ ਵਾਈਜ਼ ਬਹੁਤ ਚੰਗੀ ਆ, ਸੂਈ ਸਵਾਈ ਆ।
ਕੋਈ ਗਰਮੀ ਮੰਨਦੀ ਨਹੀਂ, ਐਰ ਸ਼ਹਿਰ ਬਰੀਡ ਤੱਕ ਤੋਂ ਮਿਲਦੀ ਨਹੀਂ ਅੱਜ ਕੱਲ, ਗਰਮੀ ਬਿਲਕੁਲ ਨਹੀਂ ਮੰਨਦੀ ਹਨਾ।
ਹੂੰ ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।